ਚੀਫ ਆਫ ਆਰਮੀ ਦੇ ਪਦ ਤੇ ਕੰਮ ਕਰ ਰਿਹਾ ਸੀ ਅਤੇ ਇਹ ਉਹ ਵਿਅਕਤੀ ਸੀ ਜਿਸ ਨੇ ਇੰਦਰਾ ਗਾਂਧੀ ਦੇ ਨਾਲ ਮਿਲ ਕੇ ਸੱਚਖੰਡ ਸ੍ਰੀ ਦਰਬਾਰ ਸਾਹਿਬ ਤੇ ਟੈਂਕਾਂ, ਤੋਪਾਂ ਤੇ ਬੰਦੂਕਾਂ ਦੇ ਨਾਲ ਹਮਲਾ ਕਰਵਾਇਆ, ਫੌਜਾਂ ਚੜਾਈਆਂ ਅਤੇ ਸਮੂਹ ਸਿੱਖ ਸੰਗਤ ਦੀ ਸ਼ਰਧਾ ਭਾਵਨਾ ਨੂੰ ਠੇਸ ਪਹੁੰਚਾਈ। ਬਦਲੇ ਦਾ ਉਬਾਲ ਅਤੇ ਇਨਸਾਫ ਦੀ ਉਮੀਦ ਗੁਰਸਿੱਖਾਂ ਨੂੰ ਦਿਨੋ ਦਿਨ ਸਤਾਉਂਦੀ ਜਾ ਰਹੀ ਸੀ। ਅਜਿਹੇ ਹੀ ਦੋ ਸਿੰਘ ਜੋ ਕਿ ਬੀਏ ਦੀ ਪੜ੍ਹਾਈ ਕਰ ਰਹੇ ਸਨ, ਜਿਨ੍ਹਾਂ ਦਾ ਨਾਂ ਭਾਈ ਸੁਖਦੇਵ ਸਿੰਘ ਸੁੱਖਾ ਜੀ ਅਤੇ ਭਾਈ ਹਰਜਿੰਦਰ ਸਿੰਘ ਜਿੰਦਾ ਜੀ ਹੈ, ਤਿੰਨਾਂ ਨੇ ਮਿਲ ਕੇ ਯੋਜਨਾ ਬਣਾਈ ਅਤੇ ਤੇਰਾਂ ਅਗਸਤ ਉੱਨੀ ਸੌ ਛਿਆਸੀ ਵਾਲੇ ਦਿਨ ਜਨਰਲ ਵੈਦਿਆ ਦਾ ਸੌਦਾ ਲਗਾ ਕੇ ਸਿੱਖ ਪੰਥ ਦਾ ਸਿਰ ਤੋਂ ਵੱਡਾ ਕਰਜ਼ਾ ਲਾਹਿਆ। ਇਸ ਸੌਦੇ ਤੋਂ ਉਪਰੰਤ ਇਹਨਾਂ ਦੋਹਾਂ ਸੂਰਵੀਰਾਂ ਨੇ ਆਪਣੇ ਆਪ ਨੂੰ ਸਮਰਪਿਤ ਕਰ ਦਿੱਤਾ, ਜਿਸ ਦੀ ਸਜ਼ਾ ਵਜੋਂ ਜੱਜ ਦੁਆਰਾ ਇਹਨਾਂ ਦੋਹਾਂ ਨੂੰ ਫਾਂਸੀ ਦੀ ਸਜ਼ਾ ਸੁਣਾਈ ਗਈ। ਫਾਂਸੀ ਦੀ ਸਜ਼ਾ ਸੁਣਨ ਤੋਂ ਉਪਰੰਤ ਦੋਨਾਂ ਸਿੰਘਾਂ ਦਾ ਭਾਰ ਵੱਧ ਗਿਆ। ਸਾਧ ਸੰਗਤ ਜੀ, ਇੱਕ ਮਨੁੱਖ ਦਾ ਭਾਰ ਉਦੋਂ ਹੀ ਵੱਧਦਾ ਹੈ ਜਦੋਂ ਉਸ ਦੀ ਖੁਸ਼ੀ ਦੀ ਕੋਈ ਸੀਮਾ ਨਾ ਰਹੇ। ਫਾਂਸੀ ਦੀ ਸਜ਼ਾ ਸੁਣਨ ਤੋਂ ਉਪਰੰਤ ਦੋਨਾਂ ਸਿੰਘਾਂ ਨੇ ਚੜ੍ਹਦੀ ਕਲਾ ਦੇ ਵਿੱਚ ਜੈਕਾਰੇ ਲਗਾਉਂਦਿਆਂ ਹੋਇਆਂ ਇੱਕ ਦੂਜੇ ਨੂੰ ਵਧਾਈਆਂ ਦਿੱਤੀਆਂ। ਇਹ ਮੰਜ਼ਰ ਦੇਖ ਕੇ ਜੱਜ ਤੋਂ ਰਿਹਾ ਨਾ ਗਿਆ ਅਤੇ ਜੱਜ ਵੀ ਆਪ ਬੋਲ ਉੱਠਿਆ ਕਿ ਅੱਜ ਤੱਕ ਮੈਂ ਜਿੰਨਿਆਂ ਨੂੰ ਵੀ ਮੌਤ ਦੀ ਸਜ਼ਾ ਸੁਣਾਈ ਹੈ, ਤਿੰਨਾਂ ਨੇ ਮੈਨੂੰ ਹਮੇਸ਼ਾ ਬੁਰਾ ਭਲਾ ਕਿਹਾ। ਤੁਸੀਂ ਦੋਵੇਂ ਇੰਨੇ ਖੁਸ਼ ਕਿਉਂ ਹੋ? ਜੱਜ ਦੀ ਗੱਲ ਸੁਣਨ ਉਪਰੰਤ ਦੋਨਾਂ ਸਿੰਘਾਂ ਨੇ ਚੜ੍ਹਦੀ ਕਲਾ ਦੇ ਵਿੱਚ ਜਵਾਬ ਦਿੰਦਿਆਂ ਹੋਇਆਂ ਕਿਹਾ ਕਿ ਜੱਜ ਸਾਹਿਬਾਨ, ਤੁਸੀਂ ਕਿਸੇ ਵੀ ਗੱਲ ਦਾ ਬੁਰਾ ਨਾ ਮੰਨੋ। ਤੁਸੀਂ ਆਪਣਾ ਫਰਜ਼ ਅਦਾ ਕੀਤਾ ਹੈ ਅਤੇ ਸਾਥੋਂ ਸਾਡੇ ਗੁਰੂ ਮਹਾਰਾਜ ਨੇ ਸੇਵਾ ਲਈ। ਗੁਰੂ ਘਰ ਦੇ ਦੋਸ਼ੀਆਂ ਨੂੰ ਗੁਰੂ ਸਾਹਿਬ ਆਪ ਸਜ਼ਾ ਦਿੰਦੇ ਨੇ ਅਤੇ ਇਸ ਦੇ ਲਈ ਗੁਰੂ ਸਾਹਿਬ ਜੀ ਆਪਣੇ ਸਿੰਘਾਂ ਨੂੰ ਵੀ ਚੁਣਦੇ ਨੇ। ਅਸੀਂ ਬੜੇ ਹੀ ਵਡਭਾਗੀ ਹਾਂ ਕਿ ਇਹ ਅਵਸਰ ਗੁਰੂ ਮਹਾਰਾਜ ਨੇ ਸਾਨੂੰ ਪ੍ਰਦਾਨ ਕੀਤਾ। ਅਜਿਹਾ ਜਵਾਬ ਸੁਣਨ ਤੋਂ ਉਪਰੰਤ ਜੱਜ ਹੈਰਾਨ ਹੋ ਕੇ ਬੋਲਿਆ ਕਿ ਜੇ ਮੇਰੇ ਹੱਥ ਵੱਸ ਹੁੰਦਾ ਤਾਂ ਮੈਂ ਤੁਹਾਡੇ ਵਰਗੇ ਚੜ੍ਹਦੀ ਕਲਾ ਦੇ ਸਿੰਘਾਂ ਨੂੰ ਕਦੀ ਫਾਂਸੀ ਦੀ ਸਜ਼ਾ ਹੀ ਨਹੀਂ ਸੀ ਸੁਣਾਉਂਦਾ। ਮੈਨੂੰ ਕਿਰਪਾ ਕਰਕੇ ਮਾਫ ਕਰਨਾ। ਕੋਰਟ ਦਾ ਹੋਲ ਮੁੜ ਤੋਂ ਜੈਕਾਰਿਆਂ ਦੀ ਗੂੰਜ ਨਾਲ ਭਰ ਗਿਆ। ਫਾਂਸੀ ਦੀ ਸਜ਼ਾ ਸੁਣਨ ਉਪਰੰਤ ਭਾਈ ਸੁਖਦੇਵ ਸਿੰਘ ਸੁੱਖਾ ਜੀ ਅਤੇ ਭਾਈ ਹਰਜਿੰਦਰ ਸਿੰਘ ਜਿੰਦਾ ਜੀ ਨੇ ਪੂਰੀ ਜੇਲ੍ਹ ਦੇ ਵਿੱਚ ਮਿਠਾਈ ਵੰਡੀ ਅਤੇ ਆਪਣੀ ਚੜ੍ਹਦੀ ਕਲਾ ਦਾ ਬਿਆਨ ਦਿੰਦਿਆਂ ਹੋਇਆਂ ਖੁਸ਼ੀ ਜ਼ਾਹਿਰ ਕੀਤੀ। ਫਾਂਸੀ ਵਾਲੇ ਦਿਨ ਰੋਜ਼ਮਰਾ ਦੀ ਤਰ੍ਹਾਂ ਅੰਮ੍ਰਿਤ ਵੇਲੇ ਨਿਤਨੇਮ ਦਾ ਪਾਠ ਕਰਨ ਤੋਂ ਉਪਰੰਤ ਇਹਨਾਂ ਦੋਹਾਂ ਸਿੰਘਾਂ ਨੇ ਹੱਸਦੇ ਹੋਏ ਫਾਂਸੀ ਦੇ ਫੰਦੇ ਨੂੰ ਅੱਜ ਦੇ ਦਿਨ ਨੌ ਅਕਤੂਬਰ ਉੱਨੀ ਸੌ ਬਾਨਵੇਂ ਵਾਲੇ ਦਿਨ ਆਪਣੇ ਗਲ ਵਿੱਚ ਪਾ ਲਿਆ।
ਜਦੋਂ ਇਹਨਾਂ ਦੋਹਾਂ ਸਿੰਘਾਂ ਦੀ ਦੇਹਾਂ ਨੇ ਹਰਕਤ ਕਰਨੀ ਬੰਦ ਕਰ ਦਿੱਤੀ ਤਾਂ ਜੱਲਾਦ ਦੁਆਰਾ ਇਹਨਾਂ ਦੋਹਾਂ ਨੂੰ ਥੱਲੇ ਲਾਇਆ ਗਿਆ ਤੇ ਜਦ ਫਾਂਸੀ ਤੋਂ ਉਪਰੰਤ ਇਹਨਾਂ ਦੀਆਂ ਮਾਵਾਂ ਨੇ ਇਹਨਾਂ ਦੇ ਚਿਹਰੇ ਤੋਂ ਕੱਪੜਾ ਚੁੱਕਿਆ ਤਾਂ ਤਿੰਨਾਂ ਦੇ ਚਿਹਰੇ ਉੱਤੇ ਚੜ੍ਹੇ ਇਲਾਹੀ ਨੂਰ ਤੇ ਚੜ੍ਹਦੀ ਕਲਾ ਵਾਲੀ ਮੁਸਕਾਨ ਨੂੰ ਦੇਖ ਕਰ ਦੋਨਾਂ ਮਾਵਾਂ ਨੇ ਗੱਜ ਕੇ ਜੈਕਾਰੇ ਛੱਡੇ। ਆਓ ਸਾਧ ਸੰਗਤ ਜੀ, ਅਸੀਂ ਵੀ ਗੱਜ ਕੇ ਜੈਕਾਰਾ ਛੱਡਦਿਆਂ ਹੋਇਆਂ ਅਜਿਹੇ ਸ਼ਹੀਦਾਂ ਦੇ ਚਰਨਾਂ ਵਿੱਚ ਹਾਜ਼ਰੀ ਲਗਾਈਏ। ਬੋਲੇ ਸੋ ਨਿਹਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।